ਲਓ ਵੀ ਦੋਸਤੋ, ਨਾਨਕਾ ਮੇਲ ਪੂਰਾ ਖਪਜੀ ਜਾਂਦਾ ਢੱਠੇ ਤੇ ਝੁੱਲ ਪਾਉਣ ਤੇ। ਉਧਰ ਦੇਖੋ ਤੁਸੀਂ ਢੱਠੇ, ਪਹਿਲਾਂ ਤਾਂ ਢੱਠਾ ਬਹੁਤ ਔਖਾ ਭਾਲਿਆ ਭਾਈ।
ਬਾਈ ਜੀ, ਮਾਮਿਆਂ ਦਾ ਢੱਠਿਆਂ ਨੇ ਗਧੀ ਗੇਟ ਪਾ
ਹਾਂ ਬਾਈ, ਹੈਂ
3 ਦਿਨ ਹੋ ਗਏ ਨਾ, ਢੱਠੇ ਦਾ ਸੁਭਾਅ ਤਾਂ ਦੇਖਣਾ ਸੀ ਪਹਿਲਾਂ ਕਿਸੇ ਦਾ।
ਰੱਖਿਆਗਾ।
ਹਾਂ, ਕੋਈ ਢੱਠਾ ਇਹਨਾਂ ਨੇ ਸਾਊ ਜਿਹਾ ਭਾਲ ਕੇ ਰੱਖਣਾ ਸੀ, ਢੱਠੇ ਸਾਰੇ ਪੂਸਰੇ ਫਿਰਦੇ ਨੇ। ਅੱਜ ਤੁਹਾਨੂੰ ਦਿਖਾਉਣੇ ਆ, ਉਧਰ ਪਾਈ ਜਾਂਦੇ ਕਰਨਾ, ਜ਼ੂਮ ਕਰਕੇ ਦਿਖਾ ਦੇ। ਆਹ ਦੇਖੋ ਬਈ, ਉਧਰ ਫੜੀ ਬੈਠੇ ਮਾਮੇ ਦਾ ਕੰਮ ਓਵਰ ਹੋਇਆ ਪਿਆ।
ਫੜ ਲੈ, ਫੜ ਲੈ।
ਫੜ ਲਿਆ, ਫੜ ਲਿਆ, ਫੜ ਲਿਆ, ਫੜ ਲਿਆ।
ਵਾਲਾ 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 ਦਿਸੀ ਦਿਸੀ ਦਿਸੀ
ਆ ਜਾਓ ਬਈ, ਦਿਖਾਉਣੇ ਆ ਤੁਹਾਨੂੰ ਝੱਟ। ਉਹ ਬਾਈ ਢੱਠੇ ਦੇ ਪਾਓ, ਬੱਚੇ ਦੇ ਨਹੀਂ ਪਾਉਣਾ। ਬੱਚਾ ਫੜੀ ਬੈਠੇ ਆ ਯਾਰ। ਬਾਈ ਢੱਠੇ ਦੇ ਪਾਓ ਯਾਰ,
ਬਾਈ ਕਹਿੰਦਾ ਢੱਠਾ ਨਾ ਸਹੀ ਕਿ ਬੱਚਾ ਹੀ ਸਹੀ।
ਬਾਈ ਢੱਠੇ ਦੇ ਪਾਓ, ਬੱਚੇ ਦੇ ਨਹੀਂ।
ਨਾ ਨਾ ਨਾ, ਭਾਜੀ ਧੱਕਾ ਕਰੀ ਜਾਂਦਾ ਹੈ।
ਇਹਨਾਂ ਪਿੰਡ ਦਾ ਸਾਊ ਜਿਹਾ ਬੱਚਾ ਫੜ ਲਿਆ ਇੱਕ।
ਸਾਊ ਜਿਹਾ ਫੜ ਲਿਆ ਮਜ਼ਾ ਆਇਆ।
ਓਏ ਉਹੀ ਗੱਲ ਹੈ ਨਾ, ਪੂਛਰੇ ਦੇ ਪਵਾਉਣਾ ਸੀ ਕਿਤੇ ਦੇ ਯਾਰ, ਇਹਦਾ ਬੱਚਾ ਹੈ। ਉਹ ਕਿਤੇ ਬੱਚੀ ਤਾਂ ਨਹੀਂ, ਦੇਖ ਲਓ। ਛਬੜੀ ਤੇ ਆ ਗਏ।
ਤੂੰ ਬੰਨ ਕੇ ਗੁੜ ਖਵਾਉਂਦੇ ਆ
ਲੈ ਵੀ ਹੁਣ ਕੁੱਤੀ ਰਹਿ ਗਈ ਹੈਂ।
ਮਾਮੇ, ਬੰਨ ਕੇ ਗੁੜ ਖਵਾਉਂਦੇ ਆ।
ਲੈ ਵੀ ਮਾਮੇ ਕਾਮਯਾਬ ਤਾਂ ਹੋ ਗਏ, ਪਰ ਓਏ ਬੱਚੇ ਤੇ ਆ ਕੰਨ ਹੀ ਨੂੜ ਰੱਖਿਆ।
ਬਾਈ ਮਗਰਲੇ ਪਾਸੇ ਫੌਜ ਖੜੀ ਆ, ਐ ਨਹੀਂ ਪਤਾ ਕਿਹੜੇ ਵੇਲੇ ਹਮਲਾ ਕਰਦੇ ਆ।
ਇਹਦਾ ਨਵਾਲਗ ਨਾਲ ਧੱਕਾ ਕਰ ਗਏ, ਨਵਾਲਗ ਨਾਲ ਧੱਕਾ ਕਰ ਗਏ।
ਯਾਰ ਇਹਦੀ ਤਾਂ ਅਜੇ ਵੋਟ ਵੀ ਨਹੀਂ ਬਣੀ ਸੀਗੀ।
ਹੋਰ ਇਹਦਾ 18 ਸਾਲ ਤੋਂ ਘੱਟ ਆ ਮਾਮਾ।
ਇਹ ਨਾਬਾਲਗ ਆ ਬਾਈ, ਕੰਨ ਫੜੀ ਬੈਠਾ, ਮਰੋੜੀ ਬੈਠਾ ਕੰਨ। ਨਹੀਂ ਬਾਈ, ਹੁਣ ਨਹੀਂ ਭੱਜਣ ਦਿੰਦੇ। ਖਵਾ ਦੋ ਲੱਡੂ ਲੁੱਡੂ।
ਬਾਈ ਮਾਮਿਆਂ ਦੀ ਬਾਹਲੀ ਹੋ ਗਈ ਸੀਗੀ, ਆਖਰਕਾਰ ਉਹਨਾਂ ਨੇ ਵਿਚਾਰਿਆਂ ਨੇ ਬੱਚਾ ਫੜ ਲਿਆ।
ਚਲੋ
ਉਹ ਉਧਰ ਦਿਖਾ ਦੇ, ਉਹ ਨਾਨਕਿਆਂ ਨੂੰ ਚਾਅ ਚੜ ਗਿਆ।
ਬਾ ਲੈ ਵੀ ਪਾ ਕੇ ਕਰਾਂ ਪਾ ਕੇ।
ਬੱਚੀ ਦੇ ਬੱਚੇ ਦੇ ਪਾ ਕੇ ਨਾਨਕਿਆਂ ਨੂੰ ਦੇਖੋ ਚਾਅ ਚੜਿਆ ਬਾਈ।
ਢੱਠੇ ਦੇ ਪਾਇਆ ਨਹੀਂ ਦੇ ਪਾਇਆ, ਢੱਠੇ ਦੇ ਪਾਇਆ, ਢੱਠੇ ਦੇ ਨਹੀਂ।
ਢੱਠੇ ਦੀ ਤਾਂ ਬਾਈ ਵੱਡੇ ਢੱਠੇ ਦੇ ਪਾਉਣਾ ਸੀ ਬਾਈ, ਬੱਚੇ ਦੇ ਨਹੀਂ ਪਾਉਣਾ ਸੀ।
ਢੱਠੇ ਦਾ ਹੈਗਾ ਸੀ ਵਿੰਗ 53
ਚਲੋ ਵਧੀਆ ਪ੍ਰੋਗਰਾਮ ਬਣ ਗਈ।
ਚਲੋ ਬਾਈ, ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ।
ਇਹ ਕਹਿੰਦਾ ਬਈ ਤੁਹਾਡੇ ਪਿੰਡ ਨੇ ਪੇੜਾ ਚਾੜਿਆ। ਪਹਿਲਾਂ ਤਾਂ ਮਾਮੇ ਸੁੱਕੀ ਆਹ ਲੈ ਕੇ ਆਹ ਆਪਣੀ ਕੱਲੀ ਪੈ ਗਏ ਸੀਗੇ, ਬਾਅਦ ਚ ਯਾਦ ਆਈ ਪੇੜਾ ਪੂੜਾ ਵੀ ਨਾਲ ਲਿਆਈਦਾ ਹੁੰਦਾ ਹੈਗਾ।
ਫੁਲਕਾਰੀ। ਚਲੋ ਲੱਡੂ ਵੱਧ ਖਾਂਦੇ ਹੋਏ ਆ ਹੈ ਬਈ। ਨਾਨਕੇ ਨੇ ਲੱਡੂ ਵਾਲੇ ਖਾਦੇ, ਦਿਮਾਗ ਚੱਲਣੋਂ ਹਟ ਗਿਆ।
ਬਾਲੇ ਗਾਲੇ
ਹੋ ਗਈ ਲਾ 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 ਲਾ, ਨਾਨਕਿਆਂ ਨੇ ਢੱਠੇ ਉੱਤੇ ਚੁੱਲ੍ਹ ਪਾਤਾ, ਹੋ ਗਈ ਲਾ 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 ਲਾ।
ਮਾਮੀ ਪਾਇਆ ਤਾਂ ਬੱਚੇ ਤੇ ਹੀ ਆ, ਢੱਠਾ ਤਾਂ ਤੁਹਾਨੂੰ ਥਿਆਈ ਨਹੀਂ।
ਫੜੇ ਨਹੀਂ ਗਿਆ, ਫੜੇ ਨਹੀਂ ਗਿਆ ਬਈ। ਨਾਨਕਿਆਂ ਦੀ ਰੋਵੇ ਗੁੱਡੀਆ, ਕਹਿੰਦਾ ਬਈ ਯਾਰ ਦਾ ਸੋਹਣਾ ਬਈ, ਨਾਨਕਿਆਂ ਦੀ ਰੋਵੇ ਗੁੱਡੀਆ।
ਨਾਨਕਿਆਂ ਦੀ ਰੇਲ ਬਣ ਗਈ।
ਮੇਲ ਦਾ ਸੋਹਣਾ ਬਈ, ਇੱਥੋਂ ਦੀਆਂ ਰੋਣ ਕੁੜੀਆਂ, ਮੁੰਡਾ ਨਾਨਕੇ ਮੇਲ ਦਾ ਸੋਹਣਾ ਬਈ, ਇੱਥੋਂ ਦੀਆਂ ਰੋਣ ਕੁੜੀਆਂ।
ਉਹ ਵੀ ਕਰਦੀਆਂ ਆਪਣੀ। ਬਾਣੋ।
ਲਓ ਵੀ ਦੋਸਤੋ, ਹੁਣ ਨਾਨਕੇ ਕੁੱਤੇ ਨੂੰ ਬਰਾ ਰਹੇ ਆ ਤੇ ਕੁੱਤੀ ਦੇ ਘੱਗਰੀ ਪਾ ਰਹੇ ਆ। ਤੇ ਚਲੋ ਬਈ,
ਇਹਦਾ ਪੈਂਟ ਕੋਟ ਦਾ।
ਪੈਂਟ ਕੋਟ ਬਾਈ ਗੱਲ ਪੱਕੀ 20 ਰੁਪਏ ਵਾਲਿਆਂ ਕੋਲ ਜਾ ਕੇ ਬਣਵਾ ਕੇ ਲਿਆਉਣਾ ਸੀ। ਲਓ ਬਈ। ਲਓ ਵੀ, ਆ ਵੀ ਕਾਰ ਵਿਹਾਰ ਪੂਰਾ ਹੋ ਗਿਆ ਕੁੱਤੀ ਵਾਲਾ ਵੀ। ਤਾੜੀਆਂ।
ਤਾੜੀਆਂ।
ਹੋ ਜਾਂਦੀ। ਉਹ ਉੱਪਰਾਂ ਬਣਦੀ ਆ ਵਿਚਾਰੀ।
ਹੁਣ ਤਾਂ ਖੁਸ਼ ਹੋ ਬਾਈ?
ਜਮਾ ਬਾਗੋ ਬਾਗ ਬਾਈ।
ਸਾਰਾ ਸਮਾਨ ਤੁਹਾਡਾ ਓਕੇ ਕਰਤਾ।
ਕਿਉਂ ਵੀ ਦੋਸਤੋ, ਆਇਆ ਨਾ ਸਵਾਦ? ਜੇ ਸਵਾਦ ਆਇਆ ਤਾਂ ਵੀਡੀਓ ਸ਼ੇਅਰ ਕਰ ਦਿਓ।
ਕਹਿੰਦੇ ਨਹੀਂ ਵੈਸੇ।